ਮਿੱਤਰ ਪਿਆਰਿਓ, ਇੱਕ ਗੱਲ ਚਾਰ ਚਫੇਰੇ ਕਈ ਲੋਕ ਕਰਦੇ ਨੇ ਕਿ ਜਿਹੜੇ ਕਿਸਾਨ ਨੇ ਜਾਂ ਆਮ ਲੋਕ ਪਿੰਡਾਂ ਵਾਲੇ ਹੁਣ ਤਾਂ ਵਿਹਲੇ ਹੋ ਗਏ, ਕੋਈ ਕੰਮ ਨਹੀਂ ਕਾਰ ਨਹੀਂ, ਐਵੇਂ ਵਿਹਲੇ ਨਜ਼ਾਰੇ ਲੈਂਦੇ ਨੇ। ਇਹ ਬਾਪੂ ਨੇ, ਆਪਾਂ ਗੱਲ ਕਰਦੇ ਹਾਂ। ਬਾਪੂ ਜੀ, ਤੁਸੀਂ ਇੱਕ ਕਿਸਾਨ ਹੋ, ਇੱਕ ਮਿਹਨਤੀ ਕਿਰਤੀ ਕਿਸਾਨ ਹੋ, ਤੇ ਕਿੰਨਾ ਕੁ ਕੰਮਕਾਰ ਤੁਹਾਨੂੰ ਹੁਣ ਵੀ ਕਰਨਾ ਪੈਂਦਾ ਹੈ?
ਹਾਂਜੀ ਹਾਂਜੀ। ਦੇਖੋ ਜੀ, ਅਸੀਂ ਘਰ ਦੇ ਚਾਰ ਮੈਂਬਰ ਆ, ਮੇਰਾ ਬੇਟਾ, ਮੇਰੀ ਨੂੰਹ ਤੇ ਮੇਰੇ ਘਰ ਵਾਲੀ ਤੇ ਮੈਂ। ਚਾਰੇ ਜੀ ਅਸੀਂ ਸਵੇਰ ਚਾਰ ਵਜੇ ਉੱਠਦੇ ਹਾਂ ਜੀ। ਚਾਰ ਵਜੇ ਉੱਠ ਕੇ ਅਸੀਂ ਬਸ ਚਾਹ ਦਾ ਕੱਪ ਕੱਪ ਪੀ ਕੇ, ਆਹ ਡੰਗਰ ਦੇਖ ਲਓ ਮੇਰੇ ਕਿੰਨੇ ਆ, ਅਸੀਂ ਡੰਗਰਾਂ 'ਚ ਵੜ ਜਾਂਦੇ ਆ। ਕੋਈ ਦਾਣਾ ਪਾਉਣ ਲੱਗ ਪਿਆ, ਕੋਈ ਚੋਣ ਲੱਗ ਪਿਆ, ਕੋਈ ਦੁੱਧ ਫੜਨ ਲੱਗ ਪਿਆ। ਅਸੀਂ ਚਾਰੇ ਜੀ ਚਾਰ ਵਜੇ ਉੱਠ ਕੇ ਤੇ ਹਿਸਾਬ ਲਓ ਅੱਠ ਵਜੇ ਤੱਕ ਸਾਡੀ ਅੱਡੀ ਨਹੀਂ ਲੱਗਦੀ, ਕਿਤੇ ਬਹਿਣ ਦਾ ਸਾਨੂੰ ਟਾਈਮ ਨਹੀਂ ਮਿਲਦਾ, ਇੰਨੀ ਠੰਡ ਆ। ਅੱਛਾ, ਉਸ ਤੋਂ ਬਾਅਦ ਮੇਰਾ ਜਿਹੜਾ ਬੇਟਾ ਉਹ ਜੀ ਪੰਜ ਵਜੇ ਪੱਠੇ ਵੱਢਣ ਲੱਗ ਪੈਂਦਾ। ਪੱਠੇ ਵੱਢ ਕੇ।
ਤੁਹਾਡਾ ਬੇਟਾ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ ਦਾ ਆਗੂ ਹੈ, ਤੇ ਲੋਕ ਇਹ ਵੀ ਕਹਿੰਦੇ ਨੇ ਵੀ ਜਿਹੜੇ ਕਿਸਾਨ ਯੂਨੀਅਨਾਂ ਦੇ ਆਗੂ ਨੇ ਨਾ, ਇਹ ਤਾਂ ਵਿਹਲੜ ਨੇ, ਕੋਈ ਕੰਮ ਨਹੀਂ ਕੋਈ ਕਾਰ ਨਹੀਂ, ਬਸ ਨਜ਼ਾਰੇ ਲੈਂਦੇ ਨੇ। ਇਹ ਕੀ ਤੁਹਾਡਾ ਬੇਟਾ ਘਰੇ ਕਰਦਾ ਕੰਮ?
ਬੇਟਾ ਦੇਖੋ ਜੀ, ਬੇਟਾ ਸਾਡਾ ਜੇ ਘਰੇ ਕਰਦਾ ਤਾਂ ਅਸੀਂ ਪਸ਼ੂ ਸੰਭਾਲ ਚੁੱਕ ਸੰਭਾਲ ਸਕਦੇ ਹਾਂ, ਨਹੀਂ ਅਸੀਂ ਇਸ ਉਮਰ ਦੇ ਵਿੱਚ ਕਿੱਥੋਂ ਅਸੀਂ ਪੱਠੇ ਲਿਆ ਕੇ ਪਾ ਸਕਦੇ, ਕੀ ਕਰ ਸਕਦੇ ਹਾਂ? ਸਾਡਾ ਬੇਟਾ ਪਹਿਲਾਂ ਪੱਠੇ ਡੱਕੇ ਵੱਢ ਕੇ ਕੁਤਰ ਕੇ ਤੇ ਚਲਿਆ ਜਾਂਦਾ, ਫਿਰ ਜੀ ਆਪਦਾ ਜਥੇਬੰਦੀਆਂ ਨਾਲ ਜਿੱਥੇ ਵੀ ਉਹਨੂੰ ਡਿਊਟੀ ਲੱਗਦੀ ਉੱਥੇ ਹੀ ਉਹਨੂੰ ਜਾਣਾ ਪੈਂਦਾ, ਦੁੱਖ ਦਾ ਸੁੱਖ ਦਾ ਜਿੱਥੇ ਵੀ ਕਿਸੇ ਦਾ ਉਹਨੂੰ ਜਾਣਾ ਆਉਣਾ ਪੈਂਦਾ। ਅਸੀਂ ਮਗਰ ਆਪਦਾ ਡੰਗਰਾਂ ਦਾ ਦੇਖਭਾਲ ਕਰਦੇ ਰਹਿੰਦੇ ਆ, ਮਗਰੋਂ ਅਸੀਂ ਪੱਠੇ ਡੱਕੇ ਪਾਈ ਜਾਂਦੇ ਆ, ਪਰ ਅਸੀਂ ਚਾਰ ਮੈਂਬਰ, ਸਾਡਾ ਬਿਲਕੁਲ ਟਾਈਮ ਨਹੀਂ ਮਿਲਦਾ ਜਾਣ ਦਾ।
ਅੱਛਾ, ਪੂਰਾ ਦਿਨ ਹੀ ਕੰਮ ਕਰਨਾ,
ਹਾਂਜੀ, ਇੰਨਾ ਸਾਰਾ ਦਿਨ ਦੇਖ ਲਓ ਜੀ, ਸਾਰੀ ਦਿਹਾੜੀ ਗੋਹੇ 'ਚ ਹੀ ਰਹਿਣਾ ਪੈਂਦਾ। ਹੁਣ ਦੇਖ ਲਓ ਸਾਡੀਆਂ ਦੋ ਔਰਤਾਂ, ਮੇਰੀ ਨੂੰਹ ਔਰ ਮੇਰੇ ਘਰ ਵਾਲੀ, ਉਹ ਦੇਖੋ ਡੰਗਰਾਂ ਦੀ ਚੁਆਈ ਕਰੀ ਜਾਂਦੀਆਂ।
ਬਿਲਕੁਲ ਪਿੱਛੇ ਭੈਣ ਜੀ ਹੋਰੀ ਜਿਹੜੀਆਂ ਉਹ ਚੁਆਈ ਕਰ ਰਹੀਆਂ, ਇੱਧਰ ਮਾਤਾ ਜੀ ਨੇ ਜਿਹੜੇ ਇਹਨਾਂ ਦੇ ਧਰਮ ਪਤਨੀ, ਉਹ ਵੀ ਸ਼ਾਮ ਨੂੰ ਇਸ ਟਾਈਮ ਛੇ ਵੱਜ ਚੁੱਕੇ ਨੇ, ਪੂਰੀ ਠੰਡ ਆ, ਪੂਰੀ ਠੰਡ ਆ ਇਸ ਟਾਈਮ, ਹੱਥ ਮੇਰੇ ਕਾਫੀ ਠਰ ਰਹੇ ਨੇ ਔਰ ਉਹ ਦਾਣਾ ਦੂਣਾ ਜਿਹੜਾ ਉਹ ਖਲ ਖੁਲ ਮੱਝਾਂ ਨੂੰ ਪਾ ਰਹੇ ਨੇ। ਔਰ ਹਾਂਜੀ ਬਾਪੂ ਜੀ,
ਹਾਂਜੀ, ਦਾਣਾ ਭਿਉਂ ਭਿਉਂ ਕੇ ਮੂਹਰੇ ਪਾਉਣਾ ਪੈਂਦਾ ਹਰ ਇੱਕ ਡੰਗਰ ਦੇ, ਫਿਰ ਉਹਨਾਂ ਦੀ ਚੁਆਈ ਕਰਨੀ ਪੈਂਦੀ ਆ। ਸ਼ਾਮ ਨੂੰ ਅਸੀਂ ਸਾਢੇ ਚਾਰ ਪੌਣੇ ਪੰਜ ਲੱਗ ਜਾਂਦੇ ਆ, ਔਰ ਸਵੇਰ ਵੀ ਅਸੀਂ ਸਾਢੇ ਚਾਰ ਪੌਣੇ ਪੰਜ ਚੁਆਈ ਸ਼ੁਰੂ ਕਰ ਦਿੰਦੇ ਆ। ਸਾਡਾ ਰੁਜ਼ਗਾਰ ਦੁੱਧ ਤੇ ਹੀ ਆ ਜੀ, ਨਿਰਭਰ ਦੁੱਧ ਤੇ ਸਾਡਾ ਰੁਜ਼ਗਾਰ ਆ।
ਅੱਛਾ, ਫਿਰ ਇੰਨੀ ਸਖਤ ਮਿਹਨਤ ਕਰਕੇ ਤੇ ਕਿੰਨਾ ਕੁ ਪੈਸਾ ਜੋੜੀ ਬੈਠੇ ਹੋ ਕਿ ਨਹੀਂ ਪੈਂਦਾ ਮਿਹਨਤ ਦਾ ਪੂਰਾ ਮੁੱਲ?
ਪੈਸਾ ਪੈਸਾ ਦੇਖੋ ਜੀ, ਪੈਸਾ ਕਿੱਥੇ ਜੁੜਦਾ? ਪੈਸਾ ਮਹਿੰਗਾਈ ਨੇ ਤਾਂ ਲੱਕ ਤੋੜ ਤੇ ਆਈ ਚਲਾਈ ਮਸਾਂ ਚੱਲਦੀ ਆਪਦੀ। ਤਿੰਨ ਬੱਚੇ ਵੀ ਪੜ੍ਹਦੇ ਆ, ਉਹਨਾਂ ਦੀ ਦੇਖਭਾਲ ਕਰਨੀ ਪੈਂਦੀ ਹੈ। ਸਾਡਾ ਬਜ਼ੁਰਗ ਸੀਰਾ, ਅਸੀਂ ਦਵਾਈਆਂ ਤੇ ਚੱਲਦੇ ਆ, ਸਾਡੀ ਵੀ ਦਵਾਈ ਬੂਟੀ ਲਿਆਉਣੀ ਪੈਂਦੀ ਹੈ। ਫਿਰ ਆਪਦਾ ਵੀ ਦੇਖੋ ਜੀ, ਰਾਸ਼ਨ ਪਾਣੀ ਕਿੰਨਾ ਮਹਿੰਗਾ ਹੋ ਗਿਆ, ਉਹ ਵੀ ਲਿਆਉਣਾ, ਡੰਗਰਾਂ ਨੂੰ ਵੀ ਪਾਉਣਾ।
ਦੁੱਧ ਦੇ ਰੇਟ ਹੈ ਨਹੀਂਗੇ। ਪੰਦਰਾਂ ਸੌ ਦੀ ਫੀਡ ਦੀ ਬੋਰੀ ਆ ਜਿਹੜੀ ਮੇਰੀ ਇੱਕ ਦਿਨ ਵਿੱਚ ਖਤਮ ਹੋ ਜਾਂਦੀ ਹੈ।
ਹੂੰ ਅੱਛਾ।
ਪੰਦਰਾਂ ਸੌ ਦੀ ਫੀਡ ਦੀ ਬੋਰੀ ਜਿਹੜੀ ਇੱਕ ਦਿਨ ਵਿੱਚ ਖਤਮ ਹੁੰਦੀ। ਉਸ ਤੋਂ ਅੱਗੇ ਜੇ ਆਪਾਂ ਚਾਰਾ ਤੂੜੀ ਪਾ ਕੇ ਦੇਖੀਏ ਤੇ ਇੱਕ ਰੁਪਈਆ ਨਹੀਂ ਸਾਡੇ ਪੱਲੇ ਪੈਂਦਾ ਜੀ। ਸਾਡੇ ਪੱਲੇ ਦਾ ਸਿਰਫ ਗੋਹਾ ਹੀ ਆ। ਜ਼ਿਆਦਾ ਮਿੱਧਲ ਗਏ, ਥੋੜਾ ਮਿੱਧਲ ਗਏ, ਗੋਹੇ 'ਚ ਹੀ ਰਹਿੰਦੇ ਅਸੀਂ ਚੌਵੀ ਘੰਟੇ। ਇਹ ਮੈਂ ਨਹੀਂ ਕਹਿ ਰਿਹਾ, ਮੇਰੇ ਹੋਰ ਪਤਵੰਤੇ ਸੱਜਣ ਵੀ ਸੱਜਣ ਵੀ ਵੇਖ ਰਹੇ ਆ, ਪਿੰਡ 'ਚ ਵੀ ਲੋਕ ਵੇਖ ਰਹੇ ਆ ਵੀ ਉਹ ਕਿੰਨੀ ਕਿਰਤ ਕਮਾਈ ਕਰਦੇ, ਕਿਸ ਤਰ੍ਹਾਂ ਦੁੱਧ ਲੈਂਦੇ ਆ।
ਇਹ ਗੱਲ ਬਿਲਕੁਲ ਸੱਚ ਆ, ਬਾਪੂ ਜੀ ਕੌੜਾ ਸੱਚ ਬੋਲਦੇ ਪਏ ਨੇ। ਭਾਰਤ ਦੇਸ਼ ਦੇ ਵਿੱਚ ਗੰਗਾ ਉਲਟੀ ਵਹਿੰਦੀ ਪਈ ਆ। ਕਿਉਂ? ਕਿਉਂਕਿ ਹੋਣਾ ਤਾਂ ਇੰਜ ਚਾਹੀਦਾ ਨਾ ਵੀ ਜਿਹੜੇ ਲੋਕ ਤਾਂ ਵਿਹਲੜ ਨੇ ਉਹਨਾਂ ਦੀ ਜ਼ਿੰਦਗੀ ਤਾਂ ਮਾੜੀ ਹੋਵੇ ਤੇ ਜਿਹੜੇ ਐਦਾਂ ਦਿਨ ਰਾਤ ਕੰਮ ਕਰਦੇ ਨੇ ਉਹ ਨਜ਼ਾਰੇ ਲੈਣ, ਪਰ ਹੋ ਇਸ ਤੋਂ ਉਲਟ ਰਿਹਾ। ਜਿਹੜੇ ਦਿਨ ਰਾਤ, ਜਿਵੇਂ ਉਹ ਬੇਬੇ ਵਿਚਾਰੀ ਦੇਖੋ, ਬਜ਼ੁਰਗ ਸਰੀਰ ਆ, ਬੁੱਢੇ ਹੋ ਚੁੱਕੇ ਨੇ, ਬਾਪੂ ਜੀ ਦੇ ਧਰਮ ਪਤਨੀ, ਉਹ ਹੁਣ ਤੱਕ ਕੰਮ ਲੱਗੇ ਹੋਏ ਨੇ। ਤੁਹਾਨੂੰ ਇੱਧਰ ਮੇਰੇ ਕੈਮਰਾਮੈਨ ਦਿਖਾਉਣਗੇ, ਇਹ ਤੁਸੀਂ ਦੇਖ ਸਕਦੇ ਹੋ। ਹੁਣ ਵੀ ਉਹ ਜਿਹੜੇ ਪਸ਼ੂਆਂ ਨੂੰ ਜਿਹੜਾ ਪੱਠੇ ਜਾਂ ਉਹ ਤੂੜੀ ਵਗੈਰਾ ਪਾ ਰਹੇ ਨੇ। ਤੇ ਜਿਹੜੇ ਇਦਾਂ ਦਿਨ ਰਾਤ ਕੰਮ ਕਰਦੇ ਨੇ ਉਹਨਾਂ ਸਾਰਿਆਂ ਦੀ ਹਾਲਾਤ ਆ ਜਿਹੜੀ ਉਹ ਬਹੁਤ ਮਾੜੀ ਹੈ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਹੋਰ ਲੋਕ ਨੇ। ਤੇ ਜਿਹੜੇ ਕੱਖ ਨਹੀਂ ਕਰਦੇ ਉਹਨਾਂ ਨੇ ਇਸ ਦੇਸ਼ ਦੇ ਵਿੱਚ ਕਈ ਇਹੋ ਜਿਹੇ ਕੁੰਡੀਆਂ ਲਾਉਣ ਵਾਲੇ ਢੰਗ ਅਪਣਾਏ ਹੋਏ ਨੇ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਹੇ ਨੇ। ਕਿਉਂ ਬਾਪੂ ਜੀ?
ਹਾਂਜੀ। ਦੂਜਾ ਗੱਲ ਹੈ ਜੀ, ਤੇਰਾਂ ਚੌਦਾਂ ਡੰਗਰ ਆ ਮੇਰੇ ਕੋਲ, ਛੋਟੇ ਤੋਂ ਵੱਡੇ। ਮੇਰੀ ਨੂੰਹ, ਮੇਰੇ ਘਰ ਵਾਲੀ ਤਿੰਨ ਟਾਈਮ ਗੋਹਾ ਸੁੱਟਦੀਆਂ, ਤਿੰਨ ਟਾਈਮ। ਹੁਣ ਦੇਖੋ ਸਿਆਲ ਦਾ ਮਹੀਨਾ, ਜੇ ਆਪਾਂ ਨੂੰ ਰਜਾਈਆਂ ਵਿੱਚ ਬੈਠਿਆਂ ਨੂੰ ਠੰਡ ਲੱਗਦੀ ਆ ਤੇ ਇਹਨਾਂ ਨੂੰ ਬੇਜ਼ਬਾਨਾਂ ਨੂੰ ਵੀ ਠੰਡ ਤਾਂ ਲੱਗਦੀ ਆ ਜੀ। ਤਿੰਨ ਟਾਈਮ ਸਫਾਈ ਕਰਕੇ ਤਿੰਨ ਟਾਈਮ ਇਹਨਾਂ ਦੇ ਥੱਲੇ ਅਸੀਂ ਸੁੱਕਾ ਪਾਉਨੇ ਆ ਵੀ ਠੰਡ ਨਾ ਲੱਗ ਜੇ ਇਹਨਾਂ ਨੂੰ ਕਿਤੇ ਵਿਚਾਰਿਆਂ ਨੂੰ। ਜੇ ਦੇਖਭਾਲ ਕਰਾਂਗੇ ਤਾਂ ਸਾਨੂੰ ਕੁਝ ਦੁੱਧ ਦੇਣਗੇ ਨਹੀਂ, ਕਿੱਥੋਂ ਦੇਣਗੇ ਵਿਚਾਰੇ? ਸੋ ਇਹ ਗੱਲ ਆ ਜੀ, ਮਿਹਨਤ ਬਹੁਤ ਆ ਪਰ ਪੱਲੇ ਕੁਛ ਨਹੀਂ, ਪੱਲੇ ਕੁਛ।
ਅੱਛਾ ਬਾਪੂ ਜੀ, ਜਿਵੇਂ ਬਹੁਤ ਸਾਰੇ ਮਹਿਕਮਿਆਂ 'ਚ ਮੁਲਾਜ਼ਮ ਨੇ ਸਰਕਾਰੀ, ਪਹਿਲਾਂ ਤਾਂ ਉਹ ਤਨਖਾਹ, ਚਲੋ ਮੈਂ ਨਹੀਂ ਕਹਿੰਦਾ ਕਿ ਉਹ ਗਲਤ ਤਰੀਕੇ ਨਾਲ ਤਨਖਾਹ ਲੈਂਦੇ ਆ, ਉਹਨਾਂ ਦੀ ਮਿਹਨਤ ਦਾ ਮੁੱਲ ਆ, ਉਹਨਾਂ ਨੂੰ ਮਿਲਣੀ ਚਾਹੀਦੀ ਹੈ ਵਧੀਆ ਤਨਖਾਹ।
ਹਾਂਜੀ, ਹਾਂਜੀ,
ਉਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਨਾਲੋਂ ਕਈ ਗੁਣਾ ਵੱਧ ਜਿਹੜੀ ਆ ਉਹ ਤਨਖਾਹ ਮਿਲਦੀ ਆ।
ਮਿਲਦੀ ਆ ਜੀ।
ਉਸ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਵੀ ਮਿਲਣੀ ਚਾਹੀਦੀ ਵੀ ਆ ਤੇ ਮਿਲਦੀ ਵੀ ਆ। ਮਤਲਬ ਜਦੋਂ ਕੋਈ ਸਰਕਾਰੀ ਮੁਲਾਜ਼ਮ ਰਿਟਾਇਰ ਹੋ ਜਾਂਦਾ ਤਾਂ ਉਹਨੂੰ ਤੀਹ, ਪੈਂਤੀ, ਚਾਲੀ ਹਜ਼ਾਰ ਰੁਪਈਏ ਤੱਕ ਮਹੀਨੇ ਦੀ ਪੈਨਸ਼ਨ ਮਿਲਦੀ ਆ।
ਮਿਲਦੀ ਵੀ ਆ ਜੀ। ਮਿਲਦੀ ਮਿਲਦੀ ਆ ਜੀ।
ਤਾਂ ਜਦੋਂ ਕੋਈ ਕਿਸਾਨ ਸੱਠ ਸਾਲ ਦਾ ਹੋ ਜਾਂਦਾ ਤਾਂ ਇੱਕ ਤਾਂ ਉਹ ਕੰਮ ਤੋਂ ਰਿਟਾਇਰ ਨਹੀਂ ਹੋ ਪਾਉਂਦਾ, ਉਹਨੂੰ ਉਹੀ ਕਰਨਾ ਹੀ ਪੈਂਦਾ।
ਹਾਂਜੀ, ਉਹੀ ਕਰਨਾ ਪੈਂਦਾ ਜੀ।
ਇੱਕ ਉਹਨੂੰ ਕੋਈ ਸਰਕਾਰ ਪੈਨਸ਼ਨ ਨਹੀਂ ਦਿੰਦੀ ਜਿਵੇਂ ਉਹਨਾਂ ਮੁਲਾਜ਼ਮਾਂ ਨੂੰ। ਇੱਕ ਤੇ ਉਹ ਮੁਲਾਜ਼ਮ ਪਹਿਲਾਂ ਵੀ ਕਿਸਾਨ ਨਾਲੋਂ ਵੱਧ ਕਮਾ ਚੁੱਕੇ ਹੁੰਦੇ ਨੇ, ਮੈਂ ਨਹੀਂ ਕਹਿੰਦਾ ਨਜਾਇਜ਼ ਕਮਾਇਆ, ਪਰ ਕਿਸਾਨ ਨਾਲੋਂ ਵੱਧ ਕਮਾਇਆ।
ਹਾਂਜੀ, ਵੱਧ ਕਮਾਇਆ।
ਪਰ ਕਿਸਾਨ ਨੇ ਪਹਿਲਾਂ ਵੀ ਘੱਟ ਕਮਾਇਆ, ਮਜ਼ਦੂਰ ਨੇ ਪਹਿਲਾਂ ਵੀ ਘੱਟ ਕਮਾਇਆ, ਸੱਠ ਸਾਲ ਤੋਂ ਬਾਅਦ ਵੀ ਉਹਨਾਂ ਦੀ ਪੈਨਸ਼ਨ ਤੇ ਕਿਸਾਨਾਂ ਦੀ ਨਹੀਂ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ ਜੀ। ਸਾਡੀ ਕੀ ਪੰਦਰਾਂ ਸੌ ਰੁਪਈਆ ਪੈਨਸ਼ਨ ਹੈ, ਪੰਦਰਾਂ ਸੌ ਪੈਨਸ਼ਨ ਨਾਲ ਦੱਸੋ ਕੀ ਬਣਦਾ?
ਮਹੀਨੇ ਦੀ ਪੰਜ ਪੰਜ ਹਜ਼ਾਰ ਦੀ ਦਵਾਈ ਚੱਲਦੀ ਹੈ ਸਾਡੀ ਬੁਢੇਪੇ ਦੀ। ਤੇ ਹੁਣ ਤੁਹਾਨੂੰ ਪਤਾ ਵੀ ਜਦੋਂ ਬਿਰਧ ਸਰੀਰ ਹੋ ਜੇ, ਉਹਦੀ ਕਦੇ ਲੱਤ ਵਿੰਗੀ ਤੇ ਕਦੇ ਚੂਲ ਵਿੰਗੀ, ਉਹ ਤਾਂ ਹਰ ਰੋਜ਼ ਦਵਾਈਆਂ ਦਾ ਪੁਤਲਾ ਹੈ। ਤੇ ਦਵਾਈ ਆਵੇ ਕਿੱਥੋਂ? ਜੇ ਕੋਈ ਮਤਲਬ ਪੈਸਾ ਆਊ ਕਿਸੇ ਪਾਸੋਂ, ਮਿਹਨਤ ਮ- ਅਹ ਹੋਊਗੀ ਤਾਂ ਮਿਹਨਤ ਨਾਲ ਦਾ ਵੀ ਸਾਨੂੰ ਫਲ ਮਿਲ ਨਹੀਂ ਰਿਹਾ। ਸਾਡੇ ਗੋਹਾ ਤੇ ਮਿੱਟੀ ਆ ਸਰ ਦੇ ਵਿੱਚ।
ਇਹ ਗੱਲ ਬਿਲਕੁਲ ਸੱਚ ਹੈ ਜੀ। ਆਮ ਲੋਕਾਂ ਨੂੰ ਤਾਂ ਇੱਥੋਂ ਦੇ ਸਿਸਟਮ ਨੇ ਦੋ ਹੀ ਕੰਮ ਛੱਡੇ ਨੇ, ਮਿੱਟੀ ਪੱਟੀ ਜਾਓ ਤੇ ਵੋਟਾਂ ਪਾਈ ਜਾਓ, ਮਿੱਟੀ ਪੱਟੀ ਜਾਓ ਤੇ ਵੋਟਾਂ ਪਾਈ ਜਾਓ। ਮਿੱਟੀ ਪੱਟ ਪੱਟ ਕੇ ਇਹਨਾਂ ਦਾ ਕੁਝ ਨਹੀਂ ਬਣਿਆ। ਸ਼ਾਹੂਕਾਰ ਇਹਨਾਂ ਦੇ ਸਿਰੋਂ ਗੱਲੇ ਭਰ ਗਏ, ਗੋਲਕ ਭਰ ਗਏ, ਖਜ਼ਾਨੇ ਭਰ ਗਏ ਤੇ ਵੋਟਾਂ ਪਾਇਆ ਵੀ ਇਹਨਾਂ ਦਾ ਕੁਝ ਨਹੀਂ ਬਣਿਆ। ਉਧਰੋਂ ਵੀ ਗੱਲਿਆਂ ਚੋਂ, ਡੱਬਿਆਂ ਚੋਂ ਵੱਡੇ ਵੱਡੇ ਲੀਡਰ ਨਿਕਲੇ ਨਿਕਲੇ ਨੇਤਾ ਨਿਕਲੇ ਤੇ ਇਹਨਾਂ ਦੇ ਫਿਰ ਉਹੀ ਦੋ ਕੰਮ, ਮਿੱਟੀ ਪੱਟੀ ਜਾਓ ਤੇ ਵੋਟਾਂ ਪਾਈ ਜਾਓ।
ਪਾਈ ਜਾਓ।
ਪਰ ਪਤਾ ਨਹੀਂ ਕਦੋਂ ਉਹ ਬਾਬੇ ਨਾਨਕ ਹੋਰਾਂ ਦੇ ਜਿਹੜਾ ਉਹ ਸਮਾਜ ਚਾਹੁੰਦੇ ਸੀ, ਉਹ ਇੱਥੇ ਅਸੀਂ ਲੋਕ ਅ, ਉਹਨੂੰ ਪੈਦਾ ਕਰ ਸਕਾਂਗੇ, ਜਿਹੜਾ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿੱਖਿਆ ਦਿੱਤੀ, ਜਿਹਦੇ 'ਚ ਕਿਰਤੀ ਨੂੰ ਚੰਗੀ ਜ਼ਿੰਦਗੀ ਮਿਲੇਗੀ। ਬਹੁਤ ਮਿਹਰਬਾਨੀ ਬਾਪੂ ਜੀ ਤੁਹਾਡਾ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬੇਟਾ ਤੁਹਾਡੀ ਟੀਮ ਦਾ, ਜਿਹੜੇ ਸਾਡੇ ਸਹੂਲਤਾਂ ਵਾਸਤੇ ਤੁਸੀਂ ਸਾਡੀ ਪੁੱਛ-ਗਿੱਛ ਕਰਦੇ ਆ। ਕੋਈ ਸਾਡੇ ਵੀ ਮਨ ਦੇ ਵਿੱਚ ਤਸੱਲ ਸ਼ਾਂਤੀ ਆ ਜਾਂਦੀ, ਬੱਚੇ ਸਾਡੇ ਆਏ ਆ ਵੀ ਸਾਡੇ ਲਾਇਕ ਕੋਈ ਸਾਡਾ ਕਾਰੋਬਾਰ ਦੇ ਬਾਰੇ ਫੇਰਾ ਸੋਚ ਰਹੇ ਆ ਤੇ ਕੁਝ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਬੇਟਾ ਤੁਹਾਡਾ, ਬਹੁਤ ਬਹੁਤ।
ਮਿਹਰਬਾਨੀ ਜੀ, ਧੰਨਵਾਦ। ਇੱਧਰ ਤੁਸੀਂ ਦੇਖੋ, ਇੱਕ ਪਾਸੇ ਬੇਬੇ ਮੱਝ ਚੋ ਰਹੀ ਹੈ ਤੇ ਦੂਜੇ ਪਾਸੇ ਇਹ ਬਾਪੂ ਦੇ ਨੂੰਹ, ਯਾਨੀ ਕਿ ਬੇਬੇ ਦੇ ਨੂੰਹ, ਉਹ ਮੱਝ ਚੋ ਰਹੇ ਨੇ। ਦੋਨੋਂ ਮੱਝਾਂ ਚੋਣ ਦੇ ਵਿੱਚ ਇਸ ਟਾਈਮ ਵਿਅਸਤ ਨੇ। ਲਗਭਗ ਸ਼ਾਮ ਦੇ ਸਾਢੇ ਪੰਜ, ਪੌਣੇ ਛੇ ਹੋ ਚੁੱਕੇ ਨੇ। ਇੰਨੀ ਸਖਤ ਮਿਹਨਤ ਕਰਕੇ ਵੀ ਜੇ ਜ਼ਿੰਦਗੀ 'ਚ ਕਰਜ਼ਿਆਂ ਦੇ ਥੱਲੇ ਹੀ ਦਬੇ ਰਹਿਣਾ, ਤਾਂ ਫਿਰ ਇਸ ਸਿਸਟਮ ਨੂੰ ਕੀ ਕਿਹਾ ਜਾਵੇ?